ਹਾਂਜੀ, ਠੀਕ ਠਾਕ ਨੇ? ਉਮੀਦ ਕਰਦਾ ਤੁਸੀਂ ਬਹੁਤ ਵਧੀਆ ਹੋਵੋਗੇ। ਤੇ ਅੱਜ ਦਾ ਬਲੌਗ ਲੈ ਕੇ ਆਏ ਅਸੀਂ, ਤੇ ਅੱਜ ਦੇ ਬਲੌਗ 'ਚ ਆਪਾਂ ਤੁਹਾਨੂੰ ਦਿਖਾਵਾਂਗੇ। ਪਹਿਲਾਂ ਤਾਂ ਇਸ ਟਾਈਮ ਆਪਾਂ ਘਰੇ ਹੋਏ, ਸੁਬਾਹ ਦੇ ਅੱਠ ਵੱਜ ਗਏ ਤੇ ਹੁਣ ਆਪਾਂ ਚੱਲੇ ਕੰਮ ਤੇ ਜੀ। ਤੇ ਰੋਟੀ ਤਿਆਰ ਹੋ ਰਹੀ ਹੈ ਜੀ ਬਸ। ਲਓ ਜੀ,
ਟਿਫਨ।
ਟਿਫਨ ਤਾਂ ਆਪਣਾ ਤਿਆਰ ਆ। ਤੇ ਹੁਣ ਤੁਹਾਨੂੰ ਦਿਖਾਉਂਦੇ ਆਪਾਂ ਨੇ ਰੋਟੀ।
ਆ ਵੀ ਲਿਆ ਉਹ ਤਾਂ ਗੰਦਾ ਨਾ ਆ ਵੀ ਲਿਆ ਸਾਡਾ। ਹੂੰ।
ਬਾਕੀ ਦੀ ਰੋਟੀ ਲਾ ਲਈ ਤੂੰ?
ਬਣਾਉਣੀ ਆ।
ਹੂੰ।
ਬਸ ਲੱਗੀ ਆ ਬਣਾਉਣ।
ਚੱਲ ਦਸ ਮਿੰਟ ਸੇਕ ਲੈਂਦੇ ਆ ਜਦ ਨੂੰ।
ਡੱਕਾ ਨਾ ਲਾ ਲਓ ਕੁੜੀ ਅੱਗ ਆ ਉੱਪਰ ਜਾਣਾ।
ਹੁਣ ਪਾਣੀ ਧਰਿਆ ਦਿੱਤਾ।
ਹਾਂ, ਮੰਮੀ ਨੇ ਮੂੰਹ ਧੋਣਾ।
ਲਓ ਜੀ, ਆਪਾਂ ਸੇਕ ਰਿਆ। ਤੁਹਾਨੂੰ ਪਤਾ ਹੀ ਹੁਣ ਸਰਦੀ ਦਾ ਮੌਸਮ ਹੋ ਗਿਆ, ਠੰਡ ਬਹੁਤ ਪੈ ਰਹੀ ਹੈ ਜੀ। ਤੇ ਆਪਾਂ ਚੁੱਲ੍ਹੇ ਪਰੇ ਲਾਉਂਦੇ ਜੀ ਰੋਟੀ ਹੁਣ ਸਿਆਲ ਸਿਆਲ, ਤੇ ਨਾਲੇ ਸੇਕ ਹੋ ਜਾਂਦਾ ਕੰਮ ਨੂੰ। ਤੇ ਆਪਾਂ ਘਰੋਂ ਨਿਕਲ ਚੁੱਕੇ ਆ ਜੀ, ਦੇਖ ਸਕਦੇ ਹੋ ਤੁਸੀਂ। ਹੁਣ ਸਿੱਧਾ ਕੰਮ ਨੂੰ ਚੱਲੇ ਜੀ। ਇਹ ਨਹੀਂ ਪਤਾ ਵੀ ਅੱਜ ਠੇਕੇਦਾਰ ਨੇ ਕਿੱਧਰੇ ਕਿਹੜੇ ਕੰਮ ਤੇ ਭੇਜਣਾ ਜੀ। ਬਾਕੀ ਹੁਣ ਮਿਸਤਰੀ ਨਾਲ ਚੱਲਦੇ ਆ, ਕਿਆ ਕਹਿੰਦਾ ਮਿਸਤਰੀ ਆਪਣਾ। ਲਓ ਜੀ, ਮਿਸਤਰੀ ਤਾਂ ਆ ਗਿਆ, ਹੁਣ ਆਪਾਂ ਚੱਲਾਂਗੇ ਮਿਸਤਰੀ ਨਾਲ ਕੰਮ ਤੇ। ਲਓ ਜੀ, ਮਿਲਦੇ ਹਾਂ ਆਪਾਂ ਰੈਲ ਮਾਜਰੇ। ਤੇ ਆਪਾਂ ਪਹੁੰਚ ਗਏ ਖੇਤਾਂ 'ਚ, ਆਪਾਂ ਪਹੁੰਚੇ ਆ ਰੈਲ ਮਾਜਰੇ। ਤੇ ਅੱਜ ਬਾਈ ਨੇ ਆਪਾਂ ਨੂੰ ਇੱਧਰ ਭੇਜਤਾ ਕੰਮ ਤੇ ਜੀ। ਦੇਖ ਸਕਦੇ ਤੁਸੀਂ, ਉਹ ਕਾਫੀ ਦੂਰ ਤੱਕ ਖੇਤ ਆ ਜੀ ਪਹਾੜਾਂ 'ਚ। ਤੇ ਰਾਤੀ ਆਪਾਂ ਇਹ ਆ ਸਾਬਰ ਲਾ ਗਏ ਤੇ ਸ਼ਾਇਦ ਇਹਨਾਂ ਨੂੰ ਫੁਹਾਰੇ ਕਹਿ ਲਓ ਜਾਂ ਸ਼ਾਵਰ ਕਹਿ ਲਓ ਜੀ। ਆਹ ਦੇਖ ਸਕਦੇ ਤੁਸੀਂ ਸਾਬਰ ਚੱਲਦੇ ਜੀ। ਇਹ ਆਪਾਂ ਨੇ ਕੱਲ ਇਹ ਕੰਮ ਕਰਿਆ ਜੀ।
ਤੇ ਬਾਈਆਂ ਨੇ ਸਰੋਂ ਬੀਜੀ ਹੋਈ ਹੈ ਜੀ। ਇਹਦੇ ਨਾਲ ਫੁਹਾਰੇ ਨਾਲ ਸਰੋਂ ਨੂੰ ਸਾਗ, ਸਰੋਂ ਦਾ ਪਾਣੀ ਲੱਗਣਾ ਜੀ ਫੁਹਾਰੇ ਨਾਲ ਹੀ, ਦੇਖ ਸਕਦੇ ਤੁਸੀਂ ਜੀ। ਆਪਾਂ ਤਾਂ ਲੱਗੇ ਕੰਮ ਕਰਨ ਹੁਣ, ਤੇ ਆਪਾਂ ਨੇ ਖੇਤਾਂ ਵਿੱਚ ਪਾਈਪਲਾਈਨ ਦੱਬਣ ਲੱਗੇ ਜੀ, ਥੋੜੀ ਜਿਹੀ ਰਹਿ ਗਈ ਤੀ, ਤੇ ਆਪਾਂ ਹੁਣ ਪਾਈਪ ਲੈ ਕੇ ਜਾ ਰਹੇ ਆ ਜੀ, ਤਿੰਨ ਇੰਚੀ ਪਾਈਪ, ਤੇ ਹੁਣ ਇਹਨੂੰ ਖੱਡੇ ਵਿੱਚ ਦੱਬਾਂਗੇ ਆਪਾਂ। ਲਓ ਜੀ, ਪਾਈਪਾਂ ਦਾ ਵਿਛਾਤੀਆਂ ਆਪਾਂ ਨੇ, ਤੇ ਹੁਣ ਇਹਨੇ ਪਾਈਪਾਂ ਨੂੰ ਆਪਾਂ ਦੱਬਾਂਗੇ ਖੱਡੇ ਵਿੱਚ ਹੀ। ਬਾਕੀ ਦੇ ਵਿੱਚ ਦੱਬੇ ਹੋਈਆਂ ਤੁਸੀਂ ਦੇਖ ਸਕਦੇ ਆ। ਤੇ ਕਾਲਾ ਬਾਈ ਆਪਣਾ ਆ ਰਿਹਾ ਜੀ ਇੱਧਰੋਂ ਸਾਟਾਂ ਚੱਕੀ। ਬਸ ਹੁਣ ਆਪਾਂ ਕੰਮ ਸ਼ੁਰੂ ਕਰਾਂਗੇ, ਪਾਈਪਾਂ ਪੂਪਾਂ ਲਾਉਣੀਆਂ। ਲਓ ਜੀ, ਕਾਲਾ ਬਾਈ ਦੇਖਦਾ ਵੀ ਕਿੱਥੇ ਕੁ ਤੱਕ ਮਾਲ ਪੂਰਾ ਆ ਗਿਆ ਕਿ ਨਹੀਂ। ਭਾਜੀ ਇੱਕ ਲੈਂਥ ਹੋਰ ਆਉਂਗੀ ਮੱਲਾਦੀ, ਇੱਕ ਲੈਂਥ ਹੋਰ ਆਉਂਗੀ। ਲਓ ਜੀ, ਆਪਾਂ ਹੁਣ ਚਲਾਵਾਂਗੇ ਡਰਿੱਲ। ਤੇ ਪਿੱਟ ਦੇਖ ਸਕਦੇ ਹੋ ਤੁਸੀਂ, ਬਹੁਤ ਹਲਕੀ ਹੈ ਜੀ। ਤੇ ਬਾਈ ਕਹਿੰਦਾ ਅੱਗੇ ਅੱਗੇ ਪਾਈਪ ਲਾਈਨ ਨੂੰ ਥੋੜ੍ਹੇ ਜਿਹੇ ਸਕਰੂ ਲਾਉਣੇ ਰਹਿ ਗਏ, ਤੇ ਹੁਣ ਆਪਾਂ ਲਾਵਾਂਗੇ। ਇਹ ਦੇਖ ਸਕਦੇ ਜੀ, ਸਕਰੂ ਆਪਾਂ ਲਾਵਾਂਗੇ ਹੁਣ ਡਰਿੱਲ ਨਾਲ ਸੁਰਾਖ ਕੱਢ ਕੇ। ਆਹ ਦੇਖੋ ਜੀ, ਆਪਾਂ ਲਾਉਣ ਲੱਗੇ ਹੁਣ ਬਸ। ਆਪਣੇ ਜੀ ਰਹਿ ਗਏ ਤੇ ਥੋੜ੍ਹਾ ਜਿਹਾ ਕੰਮ ਰਹਿ ਗਿਆ ਤਾ ਵੀ ਮਤਲਬ ਥੋੜ੍ਹੇ ਜਿਹੇ ਪਾਈਪਾਂ ਨੂੰ ਸਕਰੂ ਲਾਉਣੇ ਰਹਿ ਗਏ ਤੇ ਜੀ, ਤੇ ਆਪਾਂ ਇਹ ਡਰਿੱਲ ਨਾਲ ਲਾਵਾਂਗੇ। ਦੇਖ ਸਕਦੇ ਤੁਸੀਂ ਬਿੱਟ ਬਹੁਤ ਹਲਕੀ ਆ ਤੇ ਬਹੁਤ ਧਿਆਨ ਨਾਲ ਚਲਾਉਣੀ ਪੈਣੀ ਹੈ। ਤੇ ਹੁਣ ਆਪਾਂ ਤੁਹਾਨੂੰ ਚੱਲਦੀ ਦਿਖਾਵਾਂਗੇ। ਆ ਤਾਂ ਤੁਸੀਂ ਸਕਰੂ ਦੇਖੋ ਜੀ, ਤੇ ਆਪਾਂ ਪੇਚਕਸ ਨਾਲ ਕਸਾਂਗੇ ਇਹਨਾਂ ਨੂੰ। ਤੇ ਹੁਣ ਆਪਾਂ ਲੱਗੇ ਜੀ ਡਰਿੱਲ ਚਲਾਉਣ।
ਜੀ। ਇੱਦਾਂ ਲਾਉਣੇ ਆ ਇਹ ਵੀ ਪੈਪ ਉੱਪਰ ਨੂੰ ਨਾ ਉੱਠੇ। ਟੀ ਨੂੰ ਆਪਾਂ ਨੇ ਸਕਰੂ ਲਾਤਾ ਜੀ, ਮੈਂ ਇੱਦਾਂ ਹੀ ਗਾਹਾਂ ਲਾਉਂਦਿਆਂ ਨੇ ਚਲੇ ਜਾਣਾ ਆਪਾਂ ਨੇ। ਕਾਫੀ ਟਾਈਟ ਚੜ੍ਹਦੇ ਆ ਜੀ ਇਹ। ਜੀ ਆਪਣਾ ਡਰਿੱਲ ਦਾ ਕੰਮ ਤਾਂ ਖਤਮ ਹੋ ਗਿਆ ਤੇ ਸਾਰੀ ਪੂਰੀ ਲਾਈਨ ਨੂੰ ਆਪਾਂ ਨੇ ਸਕਰੂ ਲਾਤੇ ਜੀ, ਤੇ ਹੁਣ ਆਪਣਾ ਕੰਮ ਇੱਥੇ ਡਰਿੱਲ ਦਾ ਖਤਮ ਹੋ ਗਿਆ ਜੀ। ਆਪਾਂ ਨੇ ਪਾਈਪ ਲਾਈਨ ਮਿੱਟੀ ਪਾ ਤੇ ਹੁਣ ਆਪਾਂ ਕਹੀ ਨਾਲ ਥੋੜ੍ਹੀ ਥੋੜ੍ਹੀ ਮਿੱਟੀ ਪਾਵਾਂਗੇ ਉੱਪਰ। ਤੇ ਜਦੋਂ ਜੇ ਬੀ ਸੀ ਵਾਲਾ ਮਿੱਟੀ ਪਾਊਗਾ ਤਾਂ ਕੋਈ ਰੋੜਾ ਪੱਥਰ ਨਹੀਂ ਉੱਪਰ ਵੱਜੂਗਾ ਜੀ। ਤੇ ਹੁਣ ਆਪਾਂ ਕਹੀ ਨਾਲੇ ਪਾਵਾਂਗੇ ਜੀ ਥੋੜ੍ਹੀ ਥੋੜ੍ਹੀ ਮਿੱਟੀ। ਜੇ ਬੀ ਸੀ ਵਾਲਾ ਬਾਈ ਤਾਂ ਖੱਡਾ ਭਰ ਕੇ ਪੂਰ ਕੇ ਤੇ ਚੱਲਿਆ, ਤੇ ਆਪਣਾ ਵੀ ਛੁੱਟੀ ਦਾ ਟਾਈਮ ਹੋ ਗਿਆ ਜੀ, ਪੰਜ ਵੱਜ ਗਏ ਜੀ। ਤੇ ਇੱਧਰ ਤੁਸੀਂ ਦੇਖ ਸਕਦੇ ਗੇਟ ਬਾਹਰ ਲੱਗਿਆ ਹੋਇਆ ਜੀ। ਇੱਥੇ ਹੀ ਸਾਰੇ ਖੇਤਾਂ ਨੂੰ ਪਾਣੀ ਜਾਣਾ ਆਲੇ ਦੁਆਲੇ, ਇੱਧਰ ਤੱਕ ਸਾਰੇ ਹੀ ਪੈਪ ਬੋਰ ਨਾਲ ਜਾਣਾ ਜੀ ਪਾਣੀ। ਲਓ ਜੀ, ਤੇ ਹੁਣ ਆਪਣਾ ਛੁੱਟੀ ਦਾ ਟਾਈਮ ਹੋ ਗਿਆ, ਹੁਣ ਆਪਾਂ ਚੱਲਦੇ ਘਰ ਨੂੰ। ਜਦ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।